ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਿਵਾਜੀ ਗੁਰੂ ਗੁਰੂ ਖਾਲਸਾ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਮਹਾਰਾਜ ਜੀ ਦੇ ਪਿਆਰਿਓ, ਗੁਰਦੇਵ ਫਰਮਾਨ ਕਰਕੇ ਗਏ ਨੇ, ਜਪੁਜੀ ਸਾਹਿਬ ਦੀ ਬਾਣੀ ਆਪਾਂ ਪੜ੍ਹਦੇ ਹਾਂ ਜਿਹੜੀ, ਮਹਾਰਾਜ ਜੀ ਨੇ ਬਖਸ਼ਿਸ਼ਾਂ ਦੇ ਨਾਲ ਗੁਰਬਾਣੀ ਨੂੰ ਭਰਿਆ ਹੈ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਹਾਂ, ਜਿਹੜੇ ਜੀਵਾਂ ਦੇ ਮਨ ਦੇ ਉੱਤੇ ਕਲਯੁਗ ਦਾ ਪ੍ਰਭਾਵ ਹੁੰਦਾ, ਉਹ ਬਾਣੀ ਤੋਂ ਮੁਨਕਰ ਹੋ ਜਾਂਦੇ ਆ। ਉਹ ਬਾਣੀ ਨੂੰ ਨਹੀਂ ਵੱਡਾ ਮੰਨਦੇ, ਉਹ ਸੰਸਾਰੀ ਚੀਜ਼ਾਂ ਨੂੰ ਵੱਡਾ ਮੰਨਦੇ ਲੋਕ। ਉਹ ਕਹਿੰਦੇ ਬਾਣੀ ਤਾਂ ਬਸ ਇਦਾਂ ਹੀ ਕਹਿ ਦਿੰਦੇ ਬਸ ਉਹ। ਜਦੋਂ ਫਿਰ ਬਾਅਦ ਵਿੱਚ ਚੰਗੀ ਤਰ੍ਹਾਂ ਫਿਰ ਜੀਵਨ 'ਚ ਐਨ ਦੁੱਖ ਤਕਲੀਫਾਂ ਸ਼ੁਰੂ ਹੋ ਜਾਂਦੇ ਆ, ਫਿਰ ਰੋਂਦੇ ਆ। ਬਾਣੀ ਪੜ੍ਹਨ ਵਾਲੇ ਜਿਹੜੇ ਅੱਛੀ ਤਰ੍ਹਾਂ ਬਾਣੀ ਪੜ੍ਹਦੇ, ਵਿਚਾਰਦੇ, ਗੁਰੂ ਤੇ ਸ਼ਰਧਾ ਰੱਖ ਕੇ, ਉਹ ਬੰਦਾ ਦੁੱਖ ਵਿੱਚ ਵੀ ਸੁਖੀ ਰਹੇਗਾ। ਦੁੱਖ ਵਿੱਚ ਸੁੱਖ ਮਨਾਈਏ ਅਵਸਥਾ ਦੇ ਮਾਲਕ ਹੋ ਜਾਂਦੇ ਉਹ। ਬਾਬਾ ਦੀਪ ਸਿੰਘ ਜੀ, ਭਾਈ ਮਨੀ ਸਿੰਘ ਜੀ, ਬੇਅੰਤ ਸ਼ਹੀਦੀਆਂ ਹੋਈਆਂ ਨੇ, ਕਿੰਨੇ ਕੁ ਨਾਮ ਲਵਾਂ। ਸੋ ਇਹ ਉਦਾਹਰਨਾਂ ਨੇ ਬਹੁਤ ਵੱਡੀਆਂ। ਸੋ ਬਾਣੀ ਆਪਣਾ ਅਸਰ ਦਿਖਾਉਂਦੀ ਹੈ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਠਾਕੁਰ ਅਕਾਲ ਪੁਰਖ ਵਾਹਿਗੁਰੂ ਤੋਂ ਕਹਿੰਦੇ ਜੀਵ ਜੋ ਜੋ ਚੀਜ਼ਾਂ ਮੰਗਦਾ ਹੈ, ਉਹ ਉਹ ਚੀਜ਼ਾਂ ਉਹ ਦਿੰਦਾ ਹੈ, ਦਿੰਦਾ ਕਿਉਂਕਿ ਦਾਤਾ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਦਾਤਾ ਕੌਣ ਹੁੰਦਾ? ਦਾਤਾਂ ਦੇਣ ਵਾਲਾ। ਸੋ ਸਾਰੀਆਂ ਦਾਤਾਂ ਦੇਣ ਵਾਲਾ ਵਾਹਿਗੁਰੂ। ਪਰ ਦਾਤਾਂ ਦੇ ਵਿੱਚ ਸਭ ਤੋਂ ਵੱਡੀ ਦਾਤ ਕਿਹੜੀ ਹੈ? ਉਹ ਦਾਤ ਹੁੰਦੀ ਹੈ ਭਗਤੀ ਦੀ ਦਾਤ, ਸਿਮਰਨ ਦੀ ਦਾਤ, ਸਤਸੰਗਤ ਦੀ ਦਾਤ, ਮਹਾਤਮਾ ਲੋਕਾਂ ਦੀ ਸੰਗਤ ਦੀ ਦਾਤ ਸਭ ਤੋਂ ਵੱਡੀ ਦਾਤ ਹੁੰਦੀ। ਜੇ ਮੈਂ ਅਸਲ 'ਚ ਗੱਲ ਕਰਾਂ, ਜਪ ਤਪ ਸਿਮਰਨ ਦੀ ਦਾਤ, ਇਹ ਦਾਤ ਸਭ ਤੋਂ ਵੱਡੀ ਹੈ। ਵਾਹਿਗੁਰੂ ਦੇ ਨਾਮ ਦਾ ਜਾਪ ਕਰਨਾ ਸਭ ਤੋਂ ਵੱਡੀ ਦਾਤ ਹੈ। ਨਾਮ ਤੁਲ ਕਛ ਅਵਰ ਨਾ ਹੋਏ, ਨਾਮ ਦੇ ਬਰਾਬਰ ਕੁਝ ਨਹੀਂ ਹੈ, ਗੁਰਬਾਣੀ ਦੇ ਜਾਪ ਦੇ ਬਰਾਬਰ ਕੁਝ ਨਹੀਂ ਹੈ ਹੋਰ, ਭਾਵੇਂ ਜੋ ਮਰਜ਼ੀ ਕੋਈ ਕੁਝ ਕਹੀ ਜਾਵੇ। ਸਰੀਰ ਤਾਂ ਸਾਰਿਆਂ ਨੇ ਛੱਡਣਾ ਨਾ, ਉਦੋਂ ਪਤਾ ਲੱਗਦਾ ਹੈ।
ਸੋ ਹੁਣ ਸਭ ਤੋਂ ਵੱਡੀ ਦਾਤ ਕਿਹੜੀ ਹੈ? ਜਪ ਤਪ ਸਿਮਰਨ। ਬੜੀ ਵੀਡੀਓਜ਼ ਦੇ ਵਿੱਚ ਸਤਿਗੁਰੂ ਜੀ ਦੀ ਕਿਰਪਾ ਨਾਲ ਬੇਨਤੀ ਕਰੀ ਹੈ ਸੰਗਤ ਕੋਲ ਕਿ ਆਹ ਜਾਪ ਕਰਨ ਨਾਲ ਇੱਦਾਂ ਪ੍ਰਾਪਤ ਮਹਾਰਾਜ ਜੀ ਚੀਜ਼ ਦਿੰਦੇ। ਵੈਸੇ ਤਾਂ ਚਾਹੇ ਜਾਪ ਕਰਕੇ ਬਾਣੀ ਦਾ ਤੁਸੀਂ ਕੋਈ ਵੀ ਅਰਦਾਸ ਕਰੋ, ਗੁਰੂ ਸਾਹਿਬ ਸਿੱਖ ਤੇ ਦਇਆ ਕਰਦੇ ਨੇ, ਕਿਉਂਕਿ ਜਪਿਆ ਨਾਮ ਪੜ੍ਹੀ ਬਾਣੀ ਬਿਰਥੀ ਨਹੀਂ ਜਾਂਦੀ ਕਦੇ ਵੀ। ਇੱਕ ਤਿਲ ਨਹੀਂ ਭੰਨੇ ਘਾਲੇ, ਇੱਕ ਤਿਲ ਜਿੰਨੀ ਵੀ ਘਾਲ ਨਾ ਵਾਹਿਗੁਰੂ ਭੰਨਦਾ ਨਹੀਂ ਹੈਗਾ ਜੀਵ ਦੀ। ਸੋ ਸੰਸਾਰੀ ਜਾਪ ਵੀ ਬੇਨਤੀ ਕਰੇ, ਭਗਤੀ ਵਾਲੇ ਵੀ, ਹੋਰ ਵੀ ਮਾੜੀਆਂ ਤਾਕਤਾਂ ਆਦਿਕ ਤੋਂ ਰੱਖਿਆ ਲਈ ਵੀ ਜਾਪ ਦੱਸੇ। ਹੁਣ ਤੁਹਾਨੂੰ ਐਡਾ ਉੱਤਮ ਜਾਪ ਬੇਨਤੀ ਕਰਾਂਗਾ ਜਿਹਦੇ ਸਾਹਮਣੇ ਬਾਕੀ ਦਾਤਾਂ ਛੋਟੀਆਂ ਲੱਗਦੀਆਂ ਨੇ, ਤੇ ਜੇ ਤੁਸੀਂ ਇਹ ਜਾਪ ਕਰ ਲਿਆ ਤੁਹਾਡੀ ਗਿਣਤੀ ਸ਼੍ਰੋਮਣੀ ਲੋਕਾਂ ਵਿੱਚ ਹੋਣ ਲੱਗ ਜਾਵੇਗੀ। ਭਾਵ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਜਿਹੜੇ ਸ਼੍ਰੋਮਣੀ ਰੂਹਾਂ ਨੇ, ਭਗਤ ਜਨ ਨੇ, ਸੰਤ ਜਨ ਨੇ, ਉਹਨਾਂ ਵਿੱਚ ਤੁਹਾਡੀ ਗਿਣਤੀ ਹੋਣ ਲੱਗ ਜਾਏਗੀ। ਇਹ ਜਾਪ ਚੰਗੀ ਤਰ੍ਹਾਂ ਦੱਸੇ ਅਨੁਸਾਰ ਮਨ ਕਰਕੇ ਜੇ ਕਰੋਗੇ ਤਾਂ ਠੀਕ ਆ, ਕਿਉਂਕਿ ਇਹ ਬਹੁਤ ਵੱਡੀ ਦਾਤ ਲਈ ਜਾਪ ਹੈ। ਵਿਚਾਰ ਨੂੰ ਧਿਆਨ ਨਾਲ ਸੁਣੋ। ਇਹ ਜਾਪ ਹੈ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਸਭ ਤੋਂ ਉੱਚਾ ਕੀ ਹੁੰਦਾ ਹੈ? ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਪਰ ਲੋਕੀ ਕਹਿੰਦੇ ਵੀ ਰਾਮ ਸਾਡੇ ਤੋਂ ਸਿਮਰਨ ਨਹੀਂ ਹੁੰਦਾ, ਜਪ ਤਪ ਹੁੰਦਾ ਨਹੀਂ ਕਹਿੰਦੇ। ਹੁਣ ਉਹ ਹੋਵੇ ਕਿਵੇਂ? ਉਹਦੇ ਲਈ ਤੁਹਾਨੂੰ ਇੱਕ ਸ਼ਬਦ ਬੇਨਤੀ ਕਰ ਰਿਹਾ ਹਾਂ। ਜਪ ਤਪ ਤੋਂ ਵੱਡਾ ਕੁਛ ਨਹੀਂ। ਜਿਹਦੇ ਕੋਲੇ ਜਪ ਤਪ ਆ ਗਿਆ ਉਹਦੇ ਕੋਲੇ ਬਾਕੀ ਦਾਤਾਂ ਉਹਦੇ ਪੈਰਾਂ 'ਚ ਰੁਲਦੀਆਂ ਫਿਰਦੀਆਂ ਹੁੰਦੀਆਂ, ਉਹਦੇ ਪੈਰਾਂ 'ਚ ਰੁਲਦੀਆਂ ਫਿਰਦੀਆਂ, ਜਿਹਦੇ ਕੋਲੇ ਜਪ ਤਪ ਆ ਗਿਆ। ਸੋ ਜੇ ਇੱਛਾ ਕਰਨੀ ਹੈ ਹੁਣ ਤਾਂ ਜਪ ਤਪ ਦੀ ਇੱਛਾ ਕਰੋ, ਬਾਕੀ ਸਾਰੀਆਂ ਇੱਛਾਵਾਂ ਇਹਦੇ ਸਾਹਮਣੇ ਛੋਟੀਆਂ ਨੇ। ਕੀ ਇੱਛਾ ਕਰੋ ਪਿਆਰਿਓ? ਜਪ ਤਪ ਦੀ ਇੱਛਾ। ਪਰ ਜਪ ਤਪ ਆਵੇ ਕਿਵੇਂ ਕੋਲੇ? ਜੀਵ ਗੁਲਤਾਨ ਹੋਇਆ ਹੋਇਆ ਮਾਇਆ ਦੇ ਵਿੱਚ, ਸੰਸਾਰ ਦੇ ਵਿੱਚ ਪੂਰਾ ਚੈਨ ਬੰਨਿਆ ਪਿਆ, ਮਨ ਛੱਡਦਾ ਹੀ ਨਹੀਂ। ਮਨ ਨੇ ਪਕੜ ਛੱਡਣੀ ਹੈ, ਰਹਿਣਾ ਤਾਂ ਸੰਸਾਰ 'ਚ ਹੀ ਹੈ, ਪਰ ਦਿੱਕਤ ਇਹ ਵੀ ਮਨ ਪਕੜ ਨਹੀਂ ਛੱਡ ਰਿਹਾ। ਸੰਸਾਰ 'ਚ ਤਾਂ ਜੀਵ ਰਹਿ ਰਿਹਾ ਪਰ ਮਨ ਪਕੜ ਨਹੀਂ ਛੱਡ ਰਿਹਾ। ਮਨ ਕਹਿੰਦਾ ਨਾ ਨਾ, ਆਨੰਦ ਹੀ ਬਹੁਤ ਹੈ ਇੱਥੇ, ਸੰਸਾਰ ਸੋਹਣਾ ਲੱਗਦਾ ਨਾ ਦੇਖ ਕੇ। ਇਹ ਜੋ ਦੁਨੀਆ ਸਿਹਰ ਮੇਲਾ, ਮੇਲਾ ਜਿਵੇਂ ਵਧੀਆ ਲੱਗਦਾ, ਭਾਂਤ ਭਾਂਤ ਦੀਆਂ ਦੁਕਾਨਾਂ ਆਦਿਕ ਹੋਰ ਸਾਰਾ ਕੁਛ, ਝੂਲੇ ਲੱਗੇ ਹੋਏ ਹੋਰ ਵਧੀਆ ਲੱਗਦਾ, ਇੱਦਾਂ ਹੀ ਸੰਸਾਰ ਵਧੀਆ ਲੱਗਦਾ।
ਇਹ ਝੂਠਾ ਹੈ। ਪਰ ਗੱਲ ਐ ਹੈ ਬਈ ਹੁਣ ਤੁਸੀਂ ਕਹੋਗੇ ਵੀ ਝੂਠਾ ਕਹਿ ਤਾਂ ਦਿੱਤਾ, ਵੀ ਸੱਚ ਨਿਰਗੁਣ ਵਾਹਿਗੁਰੂ ਹੈ। ਜਿਹੜਾ ਉਹਦਾ ਨਿਰਗੁਣ ਸਰੂਪ ਹੈ ਉਹੀ ਸੱਚ ਹੈ, ਬਾਕੀ ਕੁਝ ਨਹੀਂ ਸੱਚ ਹੈਗਾ। ਉਹ ਨਿਰਗੁਣ ਸਰੂਪ ਦੀ ਪ੍ਰਾਪਤੀ ਜਪ ਤਪ ਨਾਲ ਹੋਵੇਗੀ, ਸਿਮਰਨ ਭਗਤੀ ਦੇ ਨਾਲ ਹੋਵੇਗੀ। ਠੀਕ ਹੈ। ਹੁਣ ਜਪ ਤਪ ਦੀ ਪ੍ਰਾਪਤੀ ਕਿਵੇਂ ਹੋਵੇ? ਆਪਾਂ ਸੁਣਦੇ ਹਾਂ ਫਲਾਣੇ ਨੇ ਬੜਾ ਜਪ ਕੀਤਾ, ਤਪ ਕੀਤਾ, ਕਿਵੇਂ ਕੀਤਾ? ਉਹਨੇ ਵਾਹਿਗੁਰੂ ਤੋਂ ਦਾਤਾਂ ਮੰਗੀਆਂ, ਅਰਦਾਸਾਂ ਕੀਤੀਆਂ, ਹੇ ਪ੍ਰਭੂ ਮੈਨੂੰ ਵੀ ਜਪ ਤਪ ਦੀ ਦਾਤ ਬਖਸ਼ਿਸ਼ ਕਰੋ। ਹੁਣ ਤੁਹਾਨੂੰ ਵੀ ਬੇਨਤੀ ਮੈਂ ਇਹ ਕਰਨ ਲੱਗਿਆ ਕਿ ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਜੀਵਨ 'ਚ ਜਪ ਅਤੇ ਤਪ ਆ ਜਾਵੇ, ਭਗਤੀ ਵਾਲੇ ਗੁਣ ਆ ਜਾਣ, ਸਿਮਰਨ ਮਿਲ ਜਾਵੇ, ਚੌਂਕੜਾ ਵੱਧ ਜਾਵੇ, ਭਗਤੀ ਕਰਨ ਦੀ ਸਮਰੱਥਾ ਵੱਧ ਜਾਵੇ। ਜਿਹੜੇ ਕਹਿੰਦੇ ਸਾਡਾ ਨਿਤਨੇਮ ਨਹੀਂ ਵੱਧਦਾ, ਕਰ ਲਿਓ, ਤੁਹਾਡਾ ਵਧਣ ਲੱਗ ਜਾਏਗਾ। ਆਹ ਸ਼ਬਦ ਤੁਸੀਂ ਦਰਸ਼ਨ ਕਰੋ। ਅਸੰਖ ਜਪ, ਅਸੰਖ ਭਾਉ, ਅਸੰਖ ਪੂਜਾ, ਅਸੰਖ ਤਪ ਤਾਉ, ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੈ ਉਦਾਸ, ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ, ਅਸੰਖ ਸੂਰ ਮੋਹ ਭਖ ਸਾਰ, ਅਸੰਖ ਮੋਨ ਲਿਵ ਲਾਏ ਤਾਰ, ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। 17ਵੀਂ ਪੌੜੀ ਹੈ ਜਪੁਜੀ ਸਾਹਿਬ ਦੀ, ਇਹਨੂੰ ਕਰ ਲਓ, ਭਾਵੇਂ ਦੋ ਮਾਲਾ ਹੀ ਰੋਜ਼ ਕਰ ਲਓ। ਮੈਂ ਤਾਂ ਥੋੜੀਆਂ ਦੱਸੀਆਂ ਵੈਸੇ, ਪੰਜ ਤਾਂ ਚਲੋ ਬਣਦੀਆਂ ਨੇ, ਫਿਰ ਮਿਲਦਾ ਜਪ ਤਪ। ਬੇਨਤੀ ਰੂਪ ਚ ਪੜ੍ਹਨਾ ਹੈ। ਤੁਸੀਂ ਕਹੋਗੇ ਵੀ ਇਦਾਂ ਕੀ ਹੋ ਜਾਊਗਾ? ਇਦਾਂ ਹੀ ਹੋ ਜਾਂਦਾ ਹੈ ਜਦੋਂ ਬੇਨਤੀ ਰੂਪ ਚ ਪੜੋਗੇ। ਹੁਣ ਤੁਹਾਨੂੰ ਮੈਂ ਸਮਝਾ ਵੀ ਦਿੰਦਾ, ਬੇਨਤੀ ਵੀ ਕਰ ਦਿੰਦਾ ਵੀ ਕਿੱਦਾਂ ਹੋਵੇਗਾ, ਕਿਉਂ ਜਪ ਤਪ ਮਿਲੇਗਾ ਇਸ ਸ਼ਬਦ ਦੇ ਨਾਲ। ਹੁਣ ਜਦੋਂ ਬਾਰ-ਬਾਰ ਬੇਨਤੀ ਨਿਕਲ ਰਹੀ ਅੰਦਰੋਂ, ਅਸੰਖ ਜਪ, ਅਸੰਖ ਭਾਉ, ਅਸੰਖ ਪੂਜਾ, ਅਸੰਖ ਤਪ ਤਾਉ। ਜਦੋਂ ਬਾਰ-ਬਾਰ ਇਸ ਗੱਲ ਦਾ ਚਿੰਤਨ ਅੰਦਰ ਹੋਵੇਗਾ, ਅਸੰਖ ਜਪ ਕਰਦੇ ਨੇ, ਅਸੰਖ ਭਾਉ ਪ੍ਰੇਮ ਕਰਦੇ ਨੇ, ਅਸੰਖ ਪੂਜਾ ਕਰਦੇ ਨੇ, ਅਸੰਖਾਂ ਤਪ ਕਰ ਰਹੇ ਨੇ, ਅਸੰਖ ਗ੍ਰੰਥਾਂ ਦਾ ਪਾਠ ਕਰਦੇ ਨੇ ਧਾਰਮਿਕ, ਅਸੰਖ ਗ੍ਰੰਥ ਮੁਖ ਵੇਦ ਪਾਠ, ਵੇਦ ਗ੍ਰੰਥਾਂ ਆਦਿਕ ਦਾ ਪਾਠ ਕਰਦੇ ਨੇ ਗਿਆਨ ਦੀ ਪ੍ਰਾਪਤੀ ਲਈ। ਆਤਮਾ ਨੂੰ, ਵਿਵੇਕ ਬੁੱਧੀ ਨੂੰ, ਜਿਹੜੀ ਬੁੱਧੀ ਨੂੰ ਸ਼ੁੱਧ ਕਰਨ ਦੇ ਲਈ ਗਿਆਨ ਦੀ ਲੋੜ ਹੁੰਦੀ ਹੈ। ਠੀਕ ਹੈ, ਮਨ ਦੀ ਸਥਿਰਤਾ ਆਤਮ ਗਿਆਨ ਦੇ ਨਾਲ ਆਉਂਦੀ, ਬ੍ਰਹਮ ਗਿਆਨ ਦੇ ਨਾਲ ਆਉਂਦੀ। ਜਦੋਂ ਨਿਰਗੁਣ ਵਾਹਿਗੁਰੂ ਦਾ ਦਰਸ਼ਨ ਹੋ ਜਾਂਦਾ, ਫਿਰ ਮਨ ਟਿਕ ਜਾਂਦਾ ਹੈ, ਫਿਰ ਮਨ ਭੱਜਦਾ ਨਹੀਂ ਹੈਗਾ, ਫਿਰ ਉਹ ਸੰਸਾਰ ਨੂੰ ਸੱਚ ਨਹੀਂ ਮੰਨਦਾ ਨਾ, ਫਿਰ ਉਹਨੂੰ ਪਤਾ ਹੁੰਦਾ ਸੱਚ ਕੀ ਹੈ। ਉਹਨੂੰ ਤਤਵੇਤਾ ਆਖ ਦਿੰਦੇ, ਮਹਾਤਮਾ ਆਖ ਦਿੰਦੇ ਜਾਂ ਹੋਰ। ਠੀਕ ਹੈ ਨਾ? ਸੋ ਜਦੋਂ ਬਾਰ-ਬਾਰ ਇਹ ਸ਼ਬਦ ਦਾ ਜਾਪ ਕਰੋਗੇ, ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਤਾਉ, ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੈ ਉਦਾਸ। ਨਾਲੇ ਤਾਂ ਅਸੰਖ ਜੋਗ ਮਨ ਰਹੈ ਉਦਾਸ, ਅਸੰਖ ਜੋਗ ਭਾਵ ਜੁੜੇ ਹੋਏ ਨੇ ਵਾਹਿਗੁਰੂ ਦੇ ਨਾਲ ਸਿਮਰਨ ਦੇ ਵਿੱਚ, ਮਨ ਰਹੈ ਉਦਾਸ, ਸੰਸਾਰ ਤੋਂ ਉਹਨਾਂ ਦਾ ਮਨ ਉਦਾਸ ਹੋ ਗਿਆ। ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖਾਂ ਹੀ ਭਗਤ ਵਾਹਿਗੁਰੂ ਦੇ ਗੁਣਾਂ ਦੀ ਵਿਚਾਰ ਕਰਦੇ ਹਨ ਕਿ ਉਹ ਬੜਾ ਦਿਆਲੂ ਹੈ, ਬਖਸ਼ਿੰਦ ਹੈ, ਪ੍ਰੇਮ ਕਰਨ ਵਾਲਾ ਹੈ, ਦਾਤਾ, ਇਦਾਂ ਦੇ ਗੁਣਾਂ ਦਾ ਵਿਚਾਰ ਕਰਦੇ, ਉਹ ਮਾਤਾ ਪਿਤਾ ਦੇ ਨਿਆਈ ਹੈ। ਸੋ ਇਦਾਂ ਜਦੋਂ ਫਿਰ ਇਸ ਪੌੜੀ ਦਾ ਜਾਪ ਕਰੋਗੇ, 17ਵੀਂ ਪੌੜੀ ਹੈ ਜਪੁਜੀ ਸਾਹਿਬ ਦੀ, ਤੁਹਾਡੇ ਅੰਦਰ ਇਸ ਸ਼ਬਦ ਦੇ ਵਿੱਚ ਜਿਤਨੀਆਂ ਵੀ ਬਖਸ਼ਿਸ਼ਾਂ ਮਹਾਰਾਜ ਜੀ ਨੇ ਰੱਖੀਆਂ ਨੇ, ਆਉਣ ਲੱਗ ਜਾਣਗੀਆਂ। ਇਸੇ ਕਰਕੇ ਤਾਂ ਸਤਿਗੁਰਾਂ ਨੇ ਕਿਹਾ ਹੈ ਕਿ ਪੰਜ ਬਾਣੀਆਂ ਦਾ ਨਿਤਨੇਮ ਕਰਿਆ ਕਰੋ। ਉਹਨਾਂ ਦੇ ਵਿੱਚ ਜਿਹੜੇ ਵਾਹਿਗੁਰੂ ਦੇ ਗੁਣ ਨੇ, ਜੋ ਵੀ ਸਤਿਗੁਰਾਂ ਵਰਣਨ ਕੀਤਾ ਹੈ ਗੁਰਬਾਣੀ ਦੇ ਵਿੱਚ, ਤੁਹਾਡੇ ਅੰਦਰ ਆਉਣ ਲੱਗ ਜਾਏਗਾ। ਹੋਰ ਮਹਾਰਾਜ ਜੀ ਫਿਰ ਕਿਉਂ ਕਹਿੰਦੇ ਨੇ ਵੀ ਬਾਣੀ ਪੜ੍ਹਿਆ ਕਰੋ? ਇਹ ਤਾਂ ਮਹਾਰਾਜ ਵੀ ਕਹਿੰਦੇ ਚੰਗਾ ਭਾਈ ਬਾਣੀ ਅਸੀਂ ਲਿਖਤੀ ਹੈ, ਬਸ ਹੁਣ ਲੋੜ ਨਹੀਂ ਪੜ੍ਹਨ ਦੀ ਕੋਈ। ਉਹ ਲਿਖੀ ਤਾਂ ਤਾਂ ਹੀ ਹੈ ਨਾ ਮਹਾਰਾਜ ਜੀ ਨੇ ਵੀ ਸਿੱਖ ਹੁਣ ਪੜ੍ਹੇ ਤੇ ਬਾਣੀ ਦੇ ਅੰਦਰੋਂ ਪ੍ਰਕਾਸ਼ ਰੂਪ ਚੀਜ਼ ਨਿਕਲ ਕੇ ਸਾਡੇ ਅੰਦਰ ਜਾਵੇ। ਸਾਡੇ ਅੰਦਰ ਹੁਣ ਅੱਖਾਂ ਬੰਦ ਕਰੇ ਤੇ ਕਾਲਾ ਹਨੇਰਾ ਨਜ਼ਰ ਆਉਂਦਾ ਆਮ ਬੰਦੇ ਨੂੰ, ਪਰ ਜਿਹੜੇ ਮਹਾਤਮਾ ਲੋਕ ਹੋਇਆ ਕਰਦੇ ਉਹਨਾਂ ਨੂੰ ਕਾਲਾ ਹਨੇਰਾ ਨਹੀਂ ਨਜ਼ਰ ਆਉਂਦਾ, ਉਹ ਜੋਤੀ ਸਰੂਪ ਹੋ ਗਏ ਨੇ ਨਾ, ਉਹ ਬਿਲਕੁਲ ਨਿਰੋਲ ਮਹਾਤਮਾ ਜੋਤੀ ਸਰੂਪ ਹੁੰਦੇ ਪਿਆਰਿਓ, ਉਹ ਇਦਾਂ ਨਹੀਂ ਹੁੰਦੇ। ਜਿਹੜਾ ਗੁਰਮੁਖ ਜਾਗ ਗਿਆ, ਜਿਹੜੇ ਸੰਤ ਮਹਾਤਮਾ ਬ੍ਰਹਮ ਗਿਆਨੀ ਲੋਕ, ਉਹ ਜਾਗੇ ਹੋਏ ਹੁੰਦੇ। ਠੀਕ ਹੈ ਨਾ? ਹੁਣ ਆਮ ਬੰਦਾ ਹਨੇਰੇ 'ਚ ਜਦੋਂ ਤੁਰਿਆ ਜਾਂਦਾ, ਉਹਨੂੰ ਡਰ ਲੱਗਦਾ। ਮਹਾਤਮਾ ਲੋਕ ਜਦੋਂ ਅੰਧੇਰੇ ਦੇ ਵਿੱਚ ਤੁਰੇ ਜਾਂਦੇ, ਉਹਨਾਂ ਦੇ ਅੰਦਰੋਂ ਆਪੇ ਹੀ ਆਤਮ ਪ੍ਰਕਾਸ਼ ਹੋ ਜਾਂਦਾ ਹੈ, ਹਮੇਸ਼ਾ ਹੀ ਉਹ ਪ੍ਰਕਾਸ਼ 'ਚ ਹੁੰਦੇ। ਉਹ ਆਤਮ ਪ੍ਰਕਾਸ਼ ਹੀ ਵਿਗਾਸ ਹੈ। ਉਹਨਾਂ ਦੇ ਅੰਦਰ ਵਿਕਾਸ ਦਾ ਕਾਰਨ ਕੀ ਹੈ? ਆਤਮਾ ਦਾ ਪ੍ਰਕਾਸ਼ ਹੈ। ਹੁਣ ਇੱਕ ਮੈਂ ਤੁਹਾਡਾ ਹੋਰ ਦੁਵਿਧਾ ਤੁਹਾਡੀ ਦੂਰ ਕਰਾਂ, ਬੇਨਤੀ ਜਿਹੜੀ ਕਰਾਂ। ਕਈ ਕਹਿੰਦੇ ਨੱਕ ਤੇ ਧਿਆਨ ਲਾ ਲਓ। ਹੁਣ ਵਿਚਾਰ ਚਲੋ ਜਪ ਤਪ ਦੀ ਆਈ ਹੈ, ਸਾਰੀ ਗੱਲ ਵੀ ਬੇਨਤੀ ਕਰ ਦਵਾਂ।
ਕਹਿੰਦੇ ਨੱਕ ਤੇ ਧਿਆਨ ਲਾਓ, ਪ੍ਰਕਾਸ਼ ਹੋਵੇਗਾ। ਉਹ ਅਸਲ ਪ੍ਰਕਾਸ਼ ਨਹੀਂ ਹੈ। ਅਸਲ ਪ੍ਰਕਾਸ਼ ਤਾਂ ਅੰਦਰ, ਆਪਣੇ ਅੰਦਰ ਹੋਣਾ ਹੈ। ਅੰਤਰ ਪ੍ਰਗਾਸ ਅਨਦਿਨ ਲਿਵ ਲਾਗ, ਮਹਾਰਾਜ ਜੀ ਕਹਿੰਦੇ, ਕਹਿੰਦੇ ਪ੍ਰਕਾਸ਼ ਤੇਰੇ ਅੰਦਰ ਹੋਣਾ, ਨਾ ਕਿ ਬਾਹਰ ਹੋਣਾ। ਜਦੋਂ ਉਹ ਇੱਕ ਵਾਰੀ ਹੋ ਗਿਆ ਨਾ, ਨਾਲੇ ਉਹ ਇਦਾਂ ਧਿਆਨ ਲਾਏ ਤੇ ਨਹੀਂ ਹੋਣਾ। ਵਾਹਿਗੁਰੂ ਦਾ ਧਿਆਨ ਕੀਤਾ ਨਹੀਂ ਜਾ ਸਕਦਾ, ਵਾਹਿਗੁਰੂ ਦੇ ਸਿਮਰਨ ਨੂੰ ਕੀਤਾ ਜਾ ਸਕਦਾ ਹੈ। ਵਾਹਿਗੁਰੂ ਜਿਹੜੀ ਚੀਜ਼ ਦੇਖੀ ਨਾ ਤਾਂ ਕੀ ਧਿਆਨ ਕਰੋਗੇ? ਨੱਕ ਤੇ ਧਿਆਨ ਲਾਓਗੇ ਤਾਂ ਉਹ ਤਰਾਟਕ ਹੁੰਦਾ ਹੈ, ਤਰਾਟਕ ਹੁੰਦਾ ਹੈ, ਦ੍ਰਿਸ਼ਟੀ ਤਰਾਟਕ ਕਹਿ ਦਿੰਦੇ ਆ ਇਹਨੂੰ। ਇਹ ਜੋਗਮਤ, ਤੁਸੀਂ ਜੋਗਮਤ ਪੜ੍ਹਿਆ ਨਹੀਂ ਹਨਾ। ਟਕਸਾਲਾਂ ਦੇ ਵਿੱਚ ਪਹਿਲਾਂ ਪੜ੍ਹਾਉਂਦੇ ਹੁੰਦੇ ਸੀਗੇ, ਉਹਦਾ ਪ੍ਰਚਾਰ ਕੀਤਾ ਜਾਂਦਾ ਸੀ। ਹੁਣ ਨਾ ਕੋਈ ਪੜ੍ਹਦਾ ਨਾ ਪੜ੍ਹਾਉਂਦਾ। ਲੋਕਾਂ ਨੂੰ ਪੁੱਠੇ ਰਾਹੇ ਪਾਉਣ ਵਾਲੇ ਲੋਕ ਆਉਂਦੇ, ਉਹ ਕਹਿੰਦੇ ਇੱਥੇ ਨੱਕ ਤੇ ਧਿਆਨ ਲਾ ਲਓ, ਆਹ ਕਰ ਲਓ, ਆਹ ਕਰ ਲਓ। ਵਿਚਾਰੇ ਲੋਕ ਉੱਧਰ ਹਾਂ ਹਾਂ ਕਹਿੰਦੇ ਨਵੀਂ ਗੱਲ ਆਈ ਹੈ। ਜੇ ਤੁਸੀਂ ਹਿੰਦੂ ਮਤ ਦੀਆਂ ਗ੍ਰੰਥਾਂ ਨੂੰ ਪੜ੍ਹੋ, ਇਹ ਚੀਜ਼ਾਂ ਉਹਨਾਂ 'ਚ ਪਹਿਲਾਂ ਹੀ ਦੱਸੀਆਂ ਹੋਈਆਂ ਨੇ। ਇਹ ਜਿਹੜਾ ਨਕਲੀ ਪ੍ਰਕਾਸ਼ ਹੈ, ਇਹ ਤਾਂ ਆਪਾਂ ਸ਼ਰਾਬੀ ਬੰਦੇ ਨੂੰ ਵੀ ਕਰਾ ਦਿਆਂਗੇ। ਹੋਰ ਦੱਸੋ, ਠੀਕ ਹੈ ਨਾ? ਮੈਂ ਕੋਈ ਹਉਮੈ ਦਾ ਬਚਨ ਨਹੀਂ ਕਰ, ਇਹ ਹੈ ਹੀ ਨਹੀਂ ਪ੍ਰਕਾਸ਼, ਆਤਮ ਪ੍ਰਕਾਸ਼ ਨਹੀਂ ਹੈ, ਇਹ ਹੋਰ ਹੈ। ਤੁਸੀਂ ਮਾੜੇ ਤੋਂ ਮਾੜਾ ਬੰਦਾ ਫੜ ਕੇ ਮੇਰੇ ਕੋਲ ਲੈ ਆਇਓ, ਕਹੋ ਵੀ ਇਹਨੂੰ ਪ੍ਰਕਾਸ਼, ਮੈਂ ਕਹਾਂ ਇਹਨੂੰ ਹੁਣੇ ਦਿਖਾ ਦਿੰਦੇ। ਪਰ ਉਹ ਪ੍ਰਕਾਸ਼ ਵਾਹਿਗੁਰੂ ਦਾ ਪ੍ਰਕਾਸ਼ ਥੋੜ੍ਹੀ ਹੈ, ਜਿਹੜਾ ਪ੍ਰਮਾਤਮਾ ਦਾ ਪ੍ਰਕਾਸ਼ ਹੈ। ਆਮ ਬੰਦਾ ਉਹਨੂੰ ਤਰਾਟਕ ਤੇ ਉਹ ਜਿਹੜਾ ਪ੍ਰਕਾਸ਼ ਹੁੰਦਾ ਉਹਨੂੰ ਦੇਖ ਕੇ ਵਾਹਿਗੁਰੂ ਦਾ ਪ੍ਰਕਾਸ਼ ਮੰਨੀ ਜਾਂਦਾ ਹੈ। ਜਿਹੜਾ ਪ੍ਰਮਾਤਮਾ ਦਾ ਪ੍ਰਕਾਸ਼ ਹੈ, ਪਹਿਲਾਂ ਬੈਖਰੀ ਮੱਧਮਾ ਪਸੰਤੀ ਪਰਾਵਸਥਾ, ਪਰਾ ਤੋਂ ਅੱਗੇ ਜਾ ਕੇ ਨਿਰਗੁਣ ਮੰਡਲ ਦੇ ਵਿੱਚ ਗਿਆਨ ਦੀ ਪ੍ਰਾਪਤੀ ਹੁੰਦੀ। ਉੱਥੇ ਗੁਰੂ ਆ ਕੇ ਗਿਆਨ ਦਿੰਦਾ ਆਪ। ਸਤਿਗੁਰ ਦੇਖਿਆ ਦੀਖਿਆ, ਉੱਥੇ ਆ ਕੇ ਮਹਾਰਾਜ ਜੀ ਗਿਆਨ ਦਿੰਦੇ, ਅੰਦਰੋਂ ਗਿਆਨ ਦਿੰਦੇ, ਗੁਰੂ ਖੁਦ ਆ ਕੇ ਗਿਆਨ ਦਿੰਦਾ। ਹੁਣ ਤੁਸੀਂ ਕਹੋਗੇ ਗੁਰੂ ਫਿਰ ਕਿਹੜੇ 10 ਸਰੂਪਾਂ ਦੇ ਰੂਪ ਚ ਆਉਂਦਾ? ਨਹੀਂ, ਉੱਥੇ ਉਹ ਆਪਣੇ ਸਤਿਗੁਰੂ ਰੂਪ ਦੇ ਵਿੱਚ ਆਉਂਦਾ ਹੈ। ਉਹ ਸਤਿਗੁਰੂ ਰੂਪ ਨੂੰ ਦੱਸਿਆ ਵਰਣਨ ਨਹੀਂ ਕੀਤਾ ਜਾ ਸਕਦਾ। ਪਾਰ ਬ੍ਰਹਮ ਗੁਰ ਨਾਹੀ ਭੇਦ। ਉੱਥੇ ਉਹ ਸਤਿਗੁਰੂ ਰੂਪ ਚ ਆਉਂਦਾ, ਇਸੇ ਕਰਕੇ ਉਹ ਸਤਿਗੁਰੂ ਹੈ, ਕਿਉਂਕਿ ਉਹਦਾ ਵਿਖਿਆਨ ਨਹੀਂ ਕੀਤਾ ਜਾ ਸਕਦਾ। ਇਸੇ ਕਰਕੇ ਦਸਾਂ ਜਾਮਿਆਂ ਦੇ ਵਿੱਚ ਉਹ ਇੱਕੋ ਹੀ ਜੋਤ ਹੈ। ਕੀ ਵਿਖਿਆਨ ਕਰੋਗੇ? 10 ਜਾਮੇ ਧਾਰਨ ਕਰ ਲਈ, ਜੋਤ ਜੋਤ ਇੱਕੋ ਹੀ ਵਰਤ ਰਹੀ ਹੈ। ਜੋਤ ਉਹ ਜੁਗਤ ਸਾਇ ਸਕਾਇਆ ਫਿਰ ਪਲਟੀ, ਇੱਕੋ ਹੀ ਜੋਤ ਹੈ। ਹੁਣ ਕੀ ਇਹਦਾ ਅੰਤ ਪਾਰਾਵਾਰ ਪਾਉਂਗੀ? ਇੱਕੋ ਹੀ ਜੋਤ ਹੈ। ਉਹ ਜਿਹੜਾ ਵਾਹਿਗੁਰੂ ਦਾ ਜੋਤੀ ਸਰੂਪ ਹੈ, ਉਹ ਸਤਿਗੁਰੂ ਸਰੂਪ ਹੋ ਕੇ ਅੰਦਰੋਂ ਗਿਆਨ ਦੇਵੇਗਾ। ਜਦੋਂ ਅੰਦਰੋਂ ਗਿਆਨ ਦੇਵੇਗਾ, ਉੱਥੇ ਆਤਮਾ ਜਾਗੇਗੀ, ਬ੍ਰਹਮ ਗਿਆਨ ਦੀ ਪ੍ਰਾਪਤੀ ਹੋਵੇਗੀ, ਆਤਮ ਗਿਆਨ ਦੀ ਪ੍ਰਾਪਤੀ ਹੋਵੇਗੀ। ਗੱਲ ਨੂੰ ਧਿਆਨ ਨਾਲ ਸੁਣੋ, ਅਭਿਆਸੀਆਂ ਲਈ ਬੇਨਤੀ ਕਰਦਾ ਹਾਂ। ਆਤਮ ਗਿਆਨ ਦੀ ਪ੍ਰਾਪਤੀ ਹੋ ਕੇ ਆਪਣੇ ਆਪ ਨੂੰ ਨਿਰਗੁਣ ਆਤਮਾ ਮੰਨੇਗਾ, ਮੰਨ ਲਏਗਾ, ਜਾਣ ਜਾਏਗਾ। ਗੁਰੂ ਉਸ ਵੇਲੇ ਗਿਆਨ ਖੁਦ ਦਿੰਦਾ ਆ ਕੇ। ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਪਹਿਲਾਂ ਹੁਣ ਇੱਥੇ ਤੱਕ ਬੇਨਤੀ ਸੁਣੋ। ਗੁਰੂ ਆ ਕੇ ਅੰਦਰ ਗਿਆਨ ਦਿੰਦਾ, ਅੰਦਰੋਂ ਜਗਾ ਦਿੰਦਾ, ਆਤਮਾ ਜਾਗ ਗਈ। ਜਦੋਂ ਆਤਮਾ ਜਾਗ ਗਈ, ਆਤਮਾ ਆਪਣੇ ਆਪ ਨੂੰ ਸੰਸਾਰ ਤੋਂ ਅਲੱਗ ਪਾਉਂਦੀ ਹੈ। ਆਤਮਾ ਨੂੰ ਬਿਲਕੁਲ ਗਿਆਨ ਹੋ ਜਾਂਦਾ ਹੈ ਕਿ ਮੈਂ ਸੰਸਾਰ ਨਹੀਂ ਹੈਗਾ, ਨਾ ਮੈਂ ਜੀਵ ਹਾਂ, ਮੈਂ ਨਿਰਗੁਣ ਚੇਤਨ ਸੱਤਾ ਹਾਂ।
ਠੀਕ ਹੈ ਨਾ? ਉਹ ਜਦੋਂ ਗਿਆਨ ਹੋ ਗਿਆ, ਇਹਨੂੰ ਪਤਾ ਲੱਗ ਗਿਆ ਵੀ ਮੈਂ ਤਾਂ ਕੋਈ ਹੋਰ ਆ, ਮੈਂ ਤਾਂ ਕੋਈ ਹੋਰ ਤੱਤ ਆ, ਕੋਈ ਅਮੁੱਲਕ ਚੀਜ਼ ਹੈ ਜਿਹੜੀ ਨਾ ਮੋਹ ਚ ਹੈ ਨਾ ਮਾਇਆ ਚ ਹੈ, ਜਿਹਨੂੰ ਕਾਮ ਨਹੀਂ, ਕ੍ਰੋਧ ਨਹੀਂ, ਲੋਭ ਨਹੀਂ, ਮੋਹ ਨਹੀਂ, ਹੰਕਾਰ ਕੁਛ ਵੀ ਨਹੀਂ ਹੈਗਾ, ਉੱਪਰ ਹੈ ਜਿਹੜੀ ਚੀਜ਼, ਉਹ ਆ ਕਹਿੰਦਾ ਉਹ ਵਾਹਿਗੁਰੂ ਆਪ ਹੈ, ਹਨਾ। ਤੇ ਉਹ ਗੁਰੂ ਤੁਹਾਨੂੰ ਗਿਆਨ ਅੰਦਰੋਂ ਆ ਕੇ ਦਿੰਦਾ, ਇੱਦਾਂ ਥੋੜ੍ਹੀ ਕੋਈ ਬਾਹਰੋਂ ਬੰਦਾ। ਇੱਕ ਬੰਦਾ ਵੀਡੀਓ 'ਚ ਕਹਿ ਰਿਹਾ ਪ੍ਰਕਾਸ਼ ਦੇਖਣ ਦੀ ਵਿਧੀ ਕੀ ਹੈ। ਮੈਂ ਕਿਹਾ ਵੀ ਜੇ ਬੰਦਾ ਹੀ ਬੰਦੇ ਨੂੰ ਗਿਆਨ ਦੇਣ ਲੱਗੇ ਤਾਂ ਇੱਦਾਂ ਨਹੀਂ, ਬੰਦਾ ਤੁਹਾਨੂੰ ਅਰਥ ਸਮਝਾ ਸਕਦਾ ਹੈ, ਉਹਨੂੰ ਤਿਲ ਮਾਤਰ ਵਿਖਿਆਨ ਕੀਤਾ ਜਾ ਸਕਦਾ ਹੈ, ਪਰ ਉਹ ਗਿਆਨ ਜਿਹੜਾ ਹੈ, ਗਿਆਨ ਅੰਜਨ ਗੁਰ ਦੀਆ, ਉਹ ਗੁਰੂ ਹੀ ਦੇਵੇਗਾ। ਪੰਜ ਪਿਆਰੇ ਸਰਗੁਣ ਰੂਪ ਵਿੱਚ ਖਾਲਸੇ ਦੇ ਗੁਰੂ ਨੇ, ਪਰ ਜਿਹੜਾ ਨਿਰਗੁਣ ਸਰੂਪ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਸਤਿਗੁਰੂ ਸਰੂਪ, ਉਹ ਅੰਦਰੋਂ ਗਿਆਨ ਦਿੰਦਾ। ਕਦੇ ਕਿਸੇ ਬ੍ਰਹਮ ਗਿਆਨੀ ਨੇ ਕਿਹਾ ਆਓ ਤੁਹਾਨੂੰ ਨੱਕ ਤੇ ਧਿਆਨ ਲਗਾ ਕੇ ਪ੍ਰਕਾਸ਼ ਦਿਖਾਈਏ? ਹੁਣ ਜਿਹੜੇ ਬੰਦੇ ਕੋਲ ਕੁਝ ਹੁੰਦਾ ਨਹੀਂ ਹੈਗਾ ਉਹ ਐਵੇਂ ਹੀ ਕਰਦਾ ਹੁੰਦਾ ਫਿਰ ਉਹ। ਇਹ ਤਾਂ ਕੁਛ ਵੀ ਚੀਜ਼ਾਂ ਨਹੀਂ ਹੈਗੀਆਂ ਨਾ, ਅਸਲ ਚੀਜ਼ ਜਿਹੜੀ ਹੈਗੀ ਅੰਦਰੋਂ ਪ੍ਰਗਟ ਹੋਣੀ। ਹੁਣ ਮਹਾਤਮਾ ਲੋਕਾਂ ਦੇ ਅੰਦਰ ਜੋਤੀ ਦਾ ਪ੍ਰਕਾਸ਼ ਹੋਇਆ ਹੁੰਦਾ ਹੈ, ਉਹਨਾਂ ਦੇ ਰੋਮ ਰੋਮ ਦੇ ਵਿੱਚ ਪ੍ਰਕਾਸ਼ ਹੁੰਦਾ ਹੈ, ਉਹਨਾਂ ਦੇ ਹਿਰਦੇ ਦੇ ਅੰਦਰ ਪ੍ਰਕਾਸ਼ ਹੁੰਦਾ ਹੈ। ਅੰਤਰ ਪ੍ਰਗਾਸ ਅਨਦਿਨ ਲਿਵ ਲਾਗ ਪਿਆਰਿਓ, ਅੰਦਰ ਜਿਹੜਾ ਵਾਹਿਗੁਰੂ ਦੀ ਜੋਤੀ ਦਾ ਪ੍ਰਕਾਸ਼ ਹੋਇਆ, ਫਿਰ ਉਹਨਾਂ ਨੂੰ ਬਾਹਰ ਨਾ ਨੱਕ ਤੇ ਧਿਆਨ ਲਾਉਂਦੇ, ਨਾ ਕੰਨ ਤੇ ਲਾਉਂਦੇ, ਨਾ ਕਿਤੇ ਨਹੀਂ ਲਾਉਂਦੇ, ਉਹਨਾਂ ਨੂੰ ਲੋੜ ਨਹੀਂ ਕਿਸੇ ਧਿਆਨ ਲਾਉਣ ਦੀ। ਨਾ ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਫਿਰ ਉਹਨਾਂ ਦੇ ਅੰਦਰ ਹੀ ਐਸਾ ਵਿਕਾਸ ਬਣਿਆ ਰਹਿੰਦਾ, ਅੰਦਰ ਇਤਨਾ ਆਨੰਦ ਖੇੜਾ ਬਣਿਆ ਰਹਿੰਦਾ, ਉਹ ਸੰਸਾਰ ਪ੍ਰਤੱਖ ਰੂਪ ਤੇ ਉਹਨਾਂ ਨੂੰ ਝੂਠ ਭਾਸਦਾ ਹੈ, ਪ੍ਰਤੱਖ ਰੂਪ 'ਤੇ। ਫਿਰ ਉਹ ਕਿਤੇ ਹਨੇਰੇ 'ਚ ਵੀ ਤੁਰੇ ਜਾਂਦੇ ਹੋਣ, ਉਹਨਾਂ ਦੇ ਅੰਦਰੋਂ ਜੋਤੀ ਦਾ ਪ੍ਰਕਾਸ਼ ਉਹਨਾਂ ਦੇ ਆਲੇ ਅੰਦਰੋਂ ਹੀ ਰਹਿੰਦਾ, ਆਲੇ ਦੁਆਲੇ ਵੀ ਹੋਰ ਵੀ ਪਵਿੱਤਰ ਕਰਦੇ ਜਾਂਦੇ, ਜਿੱਥੋਂ ਲੰਘਦੇ ਜਾਂਦੇ, ਜਿੱਥੇ ਜਾ ਕੇ ਬੈਠ ਜਾਂਦੇ ਸਥਾਨ ਪਵਿੱਤਰ ਹੋ ਜਾਂਦਾ ਹੈ। ਸੋ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜ। ਇਸੇ ਕਰਕੇ ਸਤਿਗੁਰਾਂ ਕਿਹਾ, ਕਿਉਂਕਿ ਗੁਰੂ ਦਾ ਹੀ ਅੰਸ਼ ਹੋ ਜਾਂਦੇ ਫਿਰ ਉਹ, ਗੁਰੂ ਦਾ ਅੰਸ਼ ਹੋ ਜਾਂਦੇ, ਜੋਤੀ ਸਰੂਪ ਹੋ ਜਾਂਦੇ, ਧਿਆਨ ਨਹੀਂ ਲਾਉਣਾ ਪੈਂਦਾ ਉਹਨਾਂ ਨੂੰ ਕਿਤੇ ਨਾ, ਇੱਦਾਂ ਨਹੀਂ ਹੁੰਦਾ ਹੈਗਾ। ਇਹ ਤਾਂ ਵਰਜਿਆ ਮਹਾਤਮਾ ਲੋਕਾਂ ਨੇ, ਧਿਆਨ ਕਰਨਾ ਹੈ ਸ਼ਬਦ ਦਾ, ਸ਼ਬਦ ਨੂੰ ਸੁਣਨਾ, ਅੰਦਰੋਂ ਗੁਰੂ ਗਿਆਨ ਦੇਵੇਗਾ। ਸਮਝਦੇ ਹੋ? ਵਿੱਚ ਬੇਨਤੀ ਥੋੜ੍ਹੀ ਲੰਬੀ ਤਾਂ ਕੀਤੀ ਹੈ ਕਿ ਸੰਸਾਰ ਹੋਰ ਹੀ ਪਾਸੇ ਤੁਰਿਆ ਫਿਰਦਾ, ਕੰਨਾਂ ਦੀ ਟੀ ਟੀ ਪੀ ਪੀ ਅਨਹਦ ਮੰਨ ਲਿਆ ਹੈਂ, ਇਹ ਸਭ ਜੋਗਮਤ ਦੀਆਂ ਵਿਧੀਆਂ ਨੇ। ਗੁਰਮਤਿ ਬਹੁਤ ਉੱਚੀ ਹੈ, ਗੁਰਮਤਿ ਪ੍ਰਕਾਸ਼ ਹੋਰ ਹੈ, ਗੁਰਮਤਿ ਆਤਮ ਪ੍ਰਕਾਸ਼ ਹੋਰ ਹੈ, ਉਹ ਇੱਦਾਂ ਨਹੀਂ ਹੈਗਾ। ਹਿਰਦਾ ਕਮਲ ਖਿੜੇਗਾ, ਉਹਦੇ ਵਿੱਚ ਜੋਤੀ ਦਾ ਪ੍ਰਕਾਸ਼ ਹੋਵੇਗਾ, ਫਿਰ ਉਹ ਜੋਤੀ ਦਾ ਪ੍ਰਕਾਸ਼ ਹੌਲੀ ਹੌਲੀ ਦ੍ਰਿੜ ਹੋਵੇਗਾ। ਜਿਨ੍ਹਾਂ ਨੂੰ ਵਾਕਈ ਜੋਤੀ ਦਾ ਪ੍ਰਕਾਸ਼ ਹੋਇਆ ਹੁੰਦਾ, ਉਹ ਮਹਾਂਪੁਰਸ਼ ਲੋਕਾਂ ਦੇ ਤੁਸੀਂ ਜਾ ਕੇ ਚਿਹਰੇ ਦੇਖਿਓ ਕਦੇ, ਉਹ ਪ੍ਰਕਾਸ਼ ਅੰਦਰੋਂ ਜਿਹੜਾ ਗੈਬੀ ਪ੍ਰਕਾਸ਼ ਜਿਹੜਾ ਹੋਇਆ ਹੁੰਦਾ, ਪੂਰੇ ਸਰੀਰ ਨੂੰ ਉਹਨੇ ਕਵਰ ਕੀਤਾ ਹੁੰਦਾ, ਢਕਿਆ ਹੁੰਦਾ, ਔਰਾ ਬਣਿਆ ਹੁੰਦਾ। ਮਹਾਤਮਾ ਦੇ ਚਿਹਰੇ ਤੇ ਝਿਲਮਿਲ ਝਿਲਮਿਲ ਚਮਕਦਾ ਹੁੰਦਾ ਪ੍ਰਕਾਸ਼, ਉਹ ਨਿਰਮਲ ਪ੍ਰਕਾਸ਼ ਹੈ। ਉਹਦੇ ਦਰਸ਼ਨ ਕਰਨ ਦੇ ਨਾਲ ਹੀ ਸਾਹਮਣੇ ਵਾਲੇ ਦੇ ਕਈ ਕਰਮ ਕੱਟੇ ਜਾਂਦੇ ਨੇ। ਇਹ ਐਵੇਂ ਗੱਲਾਂ ਨਹੀਂ ਹੈਗੀਆਂ। ਇਹ ਸਾਰਾ ਅਧਿਆਤਮ ਦਾ ਮਾਰਗ ਸਤਯੁਗ, ਦੁਆਪਰ, ਤ੍ਰੇਤਾ, ਕਲਯੁਗ ਤੋਂ ਚੱਲਦਾ ਆ ਰਿਹਾ ਹੈ, ਠੀਕ ਹੈ ਨਾ? ਸੋ ਇਹ ਪੌੜੀ ਜਿਹੜੀ ਤੁਹਾਨੂੰ ਦੱਸੀ ਹੈ, ਜੇ ਜਪ ਤਪ ਪ੍ਰਾਪਤ ਕਰਨਾ ਚਾਹੁੰਦੇ ਹੋ, ਇਹਨੂੰ ਕਰ ਲਿਓ। ਤਾਂ ਚਾਹੇ ਤਿੰਨ ਕਮਾਲਾ ਹੀ ਕਰੋ, ਅੰਮ੍ਰਿਤ ਵੇਲੇ ਕਰ ਲਓ, ਕਿਸੇ ਵੀ ਟਾਈਮ ਕਰੋ, ਤੁਹਾਨੂੰ ਜਪ ਤਪ ਦੀ ਪ੍ਰਾਪਤੀ ਹੋ ਜਾਵੇਗੀ। ਜਦੋਂ ਜਪ ਤਪ ਦੀ ਪ੍ਰਾਪਤੀ ਹੋ ਗਈ, ਸਿਮਰਨ ਭਜਨ ਦੀ ਪ੍ਰਾਪਤੀ ਹੋ ਗਈ ਨਾ, ਤੁਹਾਡੀਆਂ ਬਾਕੀ ਇੱਛਾਵਾਂ ਖਤਮ ਹੋ ਜਾਣਗੀਆਂ ਤੇ ਇਹ ਬੜੀ ਵੱਡੀ ਖੇਡ ਪ੍ਰਗਟ ਹੋ ਜਾਵੇਗੀ। ਆਮ ਸੰਸਾਰੀ ਬੰਦੇ ਇਸ ਗੱਲ ਦੀ ਕਦਰ ਨਹੀਂ ਕਰਦੇ ਜਪ ਤਪ ਦੀ। ਉਹ ਕਹਿੰਦੇ ਇਹ ਤਾਂ ਕੁਝ ਨਹੀਂ ਹੁੰਦਾ, ਕਹਿੰਦੇ ਸਾਨੂੰ ਆਪਣਾ ਕੰਮ ਹੀ ਮੁੱਖ ਹੈ, ਕਹਿੰਦੇ ਸਾਡਾ ਜੋ ਸਾਡੀ ਸੋਚ ਹੈ ਉੱਦਾਂ ਹੀ ਠੀਕ ਹੈ, ਕਹਿੰਦੇ ਇਹ ਤਾਂ ਐਵੇਂ ਗੱਲਾਂ ਬਣਾਈਆਂ ਹੋਈਆਂ। ਪਰ ਜਿਹੜੀਆਂ ਰੂਹਾਂ ਮੁਕਤ ਹੋ ਗਈਆਂ, ਉਹਨਾਂ ਨੂੰ ਪਤਾ ਹੈ ਵੀ ਉਹ ਸ਼ੁਕਰ ਕਰਦੀਆਂ ਨੇ ਕਿ ਮਹਾਰਾਜ ਜੀ ਨੇ ਇਸ ਜਪ ਤਪ ਦੇ ਰਸਤੇ ਤੇ ਚਲਾਇਆ ਤੇ ਸੱਚ ਸਾਡੇ ਸਾਹਮਣੇ ਲਿਆਂਦਾ ਮਹਾਰਾਜ ਜੀ ਨੇ, ਤੇ ਹੁਣ ਆਨੰਦ ਮੰਗਲ ਹੈ ਵੀ ਜਦੋਂ ਸਰੀਰ ਛੱਡਾਂਗੇ ਟੌਰ ਨਾਲ ਆਰਾਮ ਨਾਲ ਆਪਦਾ ਆਪਦੇ ਨਿਜ ਘਰ ਨੂੰ ਜਾਵਾਂਗੇ। ਉਹ ਵੈਸੇ ਵੀ ਆਪਣੇ ਨਿਜ ਘਰ 'ਚ ਹੀ ਹੁੰਦੇ ਨੇ ਮਹਾਤਮਾ ਲੋਕ ਜਿਹੜੇ ਹੋਇਆ ਕਰਦੇ ਨੇ। ਸੋ ਇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿਆਰਿਓ, ਸੱਚ ਜਿਹੜਾ ਹੈ ਨਾ, ਉਹ ਹੈ ਤਾਂ ਵਾਹਿਗੁਰੂ ਦਾ ਪ੍ਰਕਾਸ਼, ਪਰ ਉਹ ਆਪਣੇ ਅੰਦਰੋਂ ਪ੍ਰਗਟ ਹੋਵੇਗਾ, ਆਪੇ ਪ੍ਰਗਟ ਹੋਵੇਗਾ, ਉਹਦਾ ਧਿਆਨ ਨਹੀਂ ਕਰਨਾ ਪੈਂਦਾ। ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ ਬੈਠੇ ਸੀ ਕਿ ਸਿਮਰਨ ਭਜਨ ਕਰ ਰਹੇ ਤੇ ਨਾਭੀ ਦੇ ਕੋਲੇ ਪ੍ਰਕਾਸ਼ ਹੋਇਆ, ਆਪੇ ਹੋਇਆ, ਆਪੇ ਹੋਇਆ, ਆਪਣੇ ਆਪ ਹੋਇਆ, ਹੌਲੀ ਹੌਲੀ ਸਾਰੇ ਸਰੀਰ ਦੇ ਉੱਤੇ ਫੈਲ ਗਿਆ, ਹਰ ਹਿਰਦੇ 'ਚ ਹੋਇਆ, ਪਰ ਨਾਭੀ ਦੇ ਉੱਤੇ ਜੋਤ ਪ੍ਰਗਟ ਹੋਈ। ਉੱਥੋਂ ਫਿਰ ਪ੍ਰਗਟ ਹੁੰਦੀ ਹੁੰਦੀ ਐਨ ਪੂਰੀ ਹਿਰਦੇ ਕਮਲ ਨੂੰ ਪੂਰਾ ਖਿੜ ਗਿਆ ਹਿਰਦਾ ਕਮਲ। ਹਿਰਦਾ ਕਮਲ ਜਦੋਂ ਖਿੜਿਆ ਤੇ ਅੰਦਰ ਪਹਿਲਾਂ ਗੁਰੂ ਦੇ ਦਰਸ਼ਨ ਹੁੰਦੇ, ਫਿਰ ਅੰਦਰ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਹੋਏ ਉਹਨਾਂ ਨੂੰ। ਅੰਦਰੋਂ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਹੁੰਦੇ, ਫਿਰ ਆਪਣੇ ਅੰਦਰ ਅੰਤਰ ਗੁਰ ਆਰਾਧਨਾ ਇਸੇ ਕਰਕੇ ਕਿਹਾ ਹੈ। ਜੇ ਅੰਦਰ ਗੁਰ ਆਰਾਧਨਾ ਹੈ ਤਾਂ ਦਰਸ਼ਨ ਵੀ ਤਾਂ ਹੋਵੇਗਾ, ਜਾਂ ਬਾਹਰ ਨੱਕ ਤੇ ਗੁਰੂ ਦਾ ਦਰਸ਼ਨ ਹੋਵੇਗਾ? ਨੱਕ ਤੇ ਹੁੰਦਾ ਨਹੀਂ ਹੁੰਦਾ, ਅੰਦਰ ਹਿਰਦੇ 'ਚ ਹੋਵੇਗਾ। ਸਮਝਦੇ ਹੋ ਗੱਲ? ਇਹ ਤਾਂ ਬੱਚਿਆਂ ਵਾਲੀਆਂ ਗੱਲਾਂ ਨੇ, ਮਹਾਤਮਾ ਇਦਾਂ ਦਾ ਪ੍ਰਚਾਰ ਨਹੀਂ ਕਰਦੇ। ਸੋ ਜਿਹੜੇ ਪੁਰਾਣੇ ਹੋਏ, ਸੋ ਉਹ ਜਿਹੜਾ ਆਤਮ ਪ੍ਰਕਾਸ਼ ਹੈ ਉਹ ਫਿਰ ਸਾਰੇ ਫੈਲਦਾ, ਫਿਰ ਜਦ ਫਿਰ ਉਹਨੂੰ ਕਦੇ ਵੀ ਧਿਆਨ ਕਰਨ ਦੀ ਲੋੜ ਨਹੀਂ ਪੈਂਦੀ, ਫਿਰ ਉਹ ਆਤਮ ਪ੍ਰਕਾਸ਼ ਦੇ ਵਿੱਚ ਹੀ ਰਹਿੰਦਾ ਹਰ ਵੇਲੇ, ਸਮਝਦੇ ਹੋ? ਫਿਰ ਉਹਨੂੰ ਆਪਣੇ ਸਰੂਪ ਦਾ ਗਿਆਨ ਹੋ ਗਿਆ, ਉਹ ਹੁਣ ਸੱਚਖੰਡ ਵਾਸੀ ਹੋ ਗਿਆ। ਉਹ ਮਤਲਬ ਹੁਣ ਉਸ ਉੱਪਰਲੇ ਵਾਹਿਗੁਰੂ ਦੇ ਦੇਸ਼ ਦੇ ਵਿੱਚ ਰਹਿਣ ਦੇ ਕਾਬਲ ਹੋ ਗਿਆ। ਉੱਥੇ ਜੋ ਤਿੱਥੈ ਲੋਅ ਲੋਅ ਆਕਾਰ, ਜਿਵ ਜਿਵ ਹੁਕਮ ਤਿਵੈ ਤਿਵ ਕਾਰ, ਵੇਖੈ ਵਿਗਸੈ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰ। ਸੱਚਖੰਡ ਕੇਵਲ ਉਹ ਰੂਹ ਜਾਂਦੀ ਜਿਹਦਾ ਅੰਤਰਾਤਮਾ ਪ੍ਰਕਾਸ਼ ਰੂਪ ਹੋ ਗਿਆ, ਜੋਤੀ ਸਰੂਪ ਹੋ ਗਿਆ, ਦੂਜਾ ਨਹੀਂ ਜਾਂਦਾ। ਦੂਜਾ ਸੱਚਖੰਡ ਦੇ ਬਾਹਰ ਬਹਿ ਜਾਊਗਾ, ਉੱਥੇ ਕੀਰਤਨ ਸੁਣੂਗਾ ਜਾਂ ਹੋਰ ਫਿਰ ਆਪਣੇ ਜੀਵਨ ਦਾ ਜੋ ਅਗਲੇ ਦਾ ਉਡੀਕ ਕਰੂਗਾ।
ਫਿਰ ਉਹਦੀ ਰੂਹ ਫਿਰ ਜਨਮ ਲਊਗੀ, ਭਗਤੀ ਪੂਰੀ ਕਰੂਗੀ, ਫਿਰ ਜੇ ਉਹਨੇ ਪ੍ਰਾਪਤੀ ਕਰ ਲਈ ਗੁਰੂ ਦੀ ਕਿਰਪਾ ਦੇ ਨਾਲ ਕਰਮ ਜੈਸੇ, ਸੋ ਫਿਰ ਉਹ ਵਾਪਸ ਆ ਸਕਦਾ ਹੈ, ਸੱਚਖੰਡ ਪ੍ਰਵਾਨ ਹੋ ਸਕਦਾ ਹੈ। ਨਹੀਂ ਤਾਂ ਓਨਾ ਚਿਰ ਉਹ ਸੱਚਖੰਡ ਦੇ ਬਾਹਰ ਹੀ ਰਹੇਗਾ। ਗੱਲ ਸਮਝੋ। ਜਾਂ ਫਿਰ ਜਿਹੜੇ ਮਹਾਂਪੁਰਸ਼ਾਂ ਦੀ ਸੰਗਤ ਕਰਦਾ ਰਿਹਾ, ਹਰ ਇੱਕ ਮਹਾਂਪੁਰਸ਼ ਦੀ ਆਪਣੀ ਪੁਰੀ ਹੁੰਦੀ ਹੈ। ਇਹ ਵੀ ਤੁਹਾਨੂੰ ਮੈਂ ਖੋਲ੍ਹ ਕੇ ਦੱਸ ਦਿੰਦਾ। ਜਿਤਨੇ ਵੀ ਪੂਰਨ ਮਹਾਤਮਾ ਹੁੰਦੇ ਨੇ, ਇਹ ਇੱਦਾਂ ਨਹੀਂ ਹੁੰਦੇ ਕਿ ਇਹ ਜੇ ਆਪਾਂ ਇਹਨਾਂ ਦੀ ਸੰਗਤ ਕਰੀਏ ਤਾਂ ਇਹ ਆਪ ਚਲੇ ਗਏ ਤੇ ਬਾਕੀ ਸੰਸਾਰ ਫਿਰ ਪਿੱਛੇ ਲੋਕਾਂ ਨੂੰ ਕੋਈ ਪੁੱਛਦਾ ਨਹੀਂ, ਇੱਦਾਂ ਨਹੀਂ ਹੁੰਦਾ। ਨਹੀਂ, ਸਾਧੂ ਪੂਰਨ ਹੋਵੇ, ਉਹਦੀ ਪੁਰੀ ਹੁੰਦੀ ਹੈ, ਸਮਝਦੇ ਹੋ? ਉਹਦੀ ਪੁਰੀ ਦਾ ਮਤਲਬ ਇਹ ਨਹੀਂ ਕੋਈ ਆਪਣੀ ਪੁਰੀ ਬਣਾ ਕੇ ਬੈਠ ਗਿਆ ਉਹ, ਨਹੀਂ। ਵਾਹਿਗੁਰੂ ਨੂੰ ਪਤਾ ਹੈ ਕਿ ਮੇਰਾ ਪਿਆਰਾ ਹੁਣ ਧਰਤੀ ਤੇ ਗਿਆ ਹੈ, ਹੁਣ ਇਸ ਲੱਖਾਂ ਨੂੰ ਉਪਦੇਸ਼ ਕਰੇਗਾ, ਲੱਖਾਂ ਨੂੰ ਤਾਰੇਗਾ, ਲੱਖਾਂ ਨੂੰ ਕੁਝ ਕਰੇਗਾ, ਲੱਖਾਂ ਸੰਗਤਾਂ ਇਹਦੇ ਦਰਸ਼ਨ ਕਰਨਗੀਆਂ, ਭਜਨ ਕਰਨਗੀਆਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਉਪਦੇਸ਼ ਇਹ ਦ੍ਰਿੜ ਕਰਾਵੇਗਾ। ਤੇ ਇਹ ਫਿਰ ਜਦੋਂ ਫਿਰ ਉਹ ਜਿਵੇਂ ਹੁਣ ਹੰਸਾਲੀ ਵਾਲੇ ਮਹਾਂਪੁਰਖ ਲਾ ਲਓ ਜਾਂ ਕੋਈ ਵੀ ਸਾਧੂ ਲਾ ਲਓ ਤੁਸੀਂ, ਕੋਈ ਵੀ ਮਹਾਤਮਾ ਲਾ ਲਓ, ਬਾਬਾ ਅਤਰ ਸਿੰਘ ਜੀ, ਬਾਬਾ ਨੰਦ ਸਿੰਘ ਜੀ ਲਾ ਲਓ, ਸੰਤ ਗਿਆਨੀ ਮੋਹਨ ਸਿੰਘ ਖਾਲਸਾ ਭਿੰਡਰਾਂ ਵਾਲੇ ਲਾ ਲਓ, ਜਾਂ ਭਗਤ ਪ੍ਰਹਲਾਦ ਜੀ ਲਾ ਲਓ, ਜਾਂ ਧਰੂ ਜੀ ਲਾ ਲਓ, ਜਿਤਨੇ ਵੀ ਹੋਰ ਵੀ ਸਾਧੂ ਆਦਿਕ ਹੋਏ ਨੇ ਮਹਾਤਮਾ। ਹੁਣ ਉਹ ਸ਼ਰਧਾ ਬਣ ਜਾਂਦੀ ਲੋਕਾਂ ਦੀ ਤੇ ਉਹ ਫਿਰ ਇੱਦਾਂ ਨਹੀਂ ਹੁੰਦਾ। ਫਿਰ ਜਦੋਂ ਸਰੀਰ ਛੱਡਦੇ ਹੋ ਤਾਂ ਸੰਤਾਂ ਦੀ ਜੇ ਬੰਦਾ ਪੂਰਨ ਨਹੀਂ ਹਲੇ ਹੋ ਸਕਿਆ ਜਿਹੜਾ ਸ਼ਰਧਾਲੂ ਸੀ, ਉਹ ਫਿਰ ਮਹਾਤਮਾ ਉਹਨੂੰ ਫਿਰ ਇੱਦਾਂ ਨਹੀਂ ਹੈ ਵੀ ਭਟਕਣ ਦਿੰਦੇ ਵੀ ਜਾ ਤੁਰਿਆ ਫਿਰ, ਨਹੀਂ, ਉਹਨੂੰ ਕਹਿੰਦੇ ਇੱਥੇ ਪੁਰੀ ਹੈ, ਇੱਥੇ ਭਗਤੀ ਕਰੋ ਓਨਾ ਚਿਰ, ਫਿਰ ਤੁਹਾਨੂੰ ਸਮਾਂ ਪਾ ਕੇ ਜਨਮ ਦਵਾਵਾਂਗੇ ਚੰਗੇ ਪਾਸੇ, ਫਿਰ ਤੁਹਾਡੀ ਭਗਤੀ ਪੂਰੀ ਕਰਾਵਾਂਗੇ। ਇੱਦਾਂ ਹੁੰਦਾ, ਸਾਧੂ ਇੱਦਾਂ ਕੰਮ ਕਰਦੇ ਆ, ਮਹਾਤਮਾ ਇੱਦਾਂ ਕੰਮ ਕਰਦੇ, ਜਮਦੂਤਾਂ ਤੋਂ ਵੀ ਛੁਡਾ ਛੁਡੂ ਕੇ ਸਾਰੇ ਪਾਸੇ ਫਿਰ ਉੱਥੇ ਬਿਠਾ ਲੈਂਦੇ ਉਹਨੂੰ, ਲੈ ਭਾਈ ਭਗਤੀ ਕਰ, ਠੀਕ ਹੈ। ਸੋ ਇੱਦਾਂ ਦੀ ਗੱਲ ਹੈ ਸਾਰੀ। ਇਹ ਸੂਖਮ ਮਾਤਰ ਮੈਂ ਤੁਹਾਨੂੰ ਬੇਨਤੀ ਕਰੀ ਹੈ, ਠੀਕ ਹੈ। ਸੋ ਇਹ ਜਿਹੜੀ ਪੌੜੀ ਹੈ ਜਪ, ਜਿਹੜਾ ਅਸੰਖ ਜਪ, ਅਸੰਖ ਭਾਉ, ਅਸੰਖ ਪੂਜਾ, ਅਸੰਖ ਤਪ ਤਾਉ, ਇਹਦਾ ਕਰ ਲਓ, ਕਿਸੇ ਵੀ ਸਮੇਂ ਜਾਪ ਕਰ ਸਕਦੇ ਹੋ। ਇਸ਼ਨਾਨ ਆਦਿ ਕਰਕੇ ਹਾਜ਼ਰੀ ਭਰਿਓ, ਗੁਰੂ ਸਾਹਿਬ ਦੀ ਕਿਰਪਾ ਨਾਲ ਤੁਹਾਨੂੰ ਜਪ ਤਪ ਦੀ ਪ੍ਰਾਪਤੀ ਹੋਵੇਗੀ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਤੁਹਾਡਾ ਜੀਵਨ ਸਵਰੇਗਾ ਪਿਆਰਿਓ। ਇਸ ਗੱਲ ਨੂੰ ਸਮਝੋ, ਇਸ ਦੀ ਕਦਰ ਨੂੰ ਸਮਝੋ, ਠੀਕ ਹੈ। ਮੂਰਖਾਂ ਪਿੱਛੇ ਨਹੀਂ ਲੱਗੀਦਾ ਹੁੰਦਾ, ਹੈਂ। ਉਹ ਨਹੀਂ ਕੰਮ ਕਰਨਾ ਹੈਗਾ। ਜਿਨ੍ਹਾਂ ਦੇ ਕੋਲੇ ਵਿਵੇਕ ਬੁੱਧੀ ਕੋਈ ਨਹੀਂ ਹੈਗੀ, ਜਿਹੜੇ ਮੂੰਹ ਚੋਂ ਗੱਲ ਕੱਢ ਦਿੰਦੇ, ਉਹਨੂੰ ਮੂੰਹ ਰੱਖ ਕਹਿੰਦੇ। ਮੂਰਖ ਦਾ, ਮੂਰਖੀ ਨੂੰ ਕਹਿੰਦੇ ਮੂੰਹ ਰੱਖ, ਮੂੰਹ ਦੀ ਗੱਲ ਨੂੰ ਅੱਗੇ ਰੱਖਦੇ, ਵਿਚਾਰ ਕੋਈ ਨਹੀਂ ਹੈ, ਬਸ ਜੋ ਮੂੰਹ ਚ ਆ ਗਿਆ ਕਹਿ ਦਿੱਤਾ, ਠੀਕ ਹੈ ਨਾ। ਇੱਦਾਂ ਦੇ ਮੂਰਖ ਬਹੁਤ ਹੁੰਦੇ। ਸੋ ਇਹਨਾਂ ਨੂੰ ਨਹੀਂ ਹੈ, ਆਪਾਂ ਗੁਰੂ ਦੇ ਪਿੱਛੇ ਲੱਗਣਾ ਹੈ। ਇਹ ਮੇਰੀ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।